ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਪੰਜਾਬ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਕੁਝ ਮੁੱਖ ਸੁਰਖੀਆਂ ਦੇ ਨਾਲ। ਪੰਜਾਬ 'ਚ ਟਰੈਕਟਰ ਰੇਸ ਦੌਰਾਨ ਹਾਦਸਾ, ਟਰੈਕਟਰ ਬੇਕਾਬੂ ਹੋ ਕੇ ਦਰਸ਼ਕਾਂ ਦੀ ਭੀੜ 'ਚ ਵੜਿਆ, ਘਟਨਾ ਦੌਰਾਨ ਮਚੀ ਹਫੜਾ ਦਫੜੀ। ਲੁਧਿਆਣਾ 'ਚ ਵਿਧਾਇਕ ਨੇ ਲਗਾਈ ਮੁੰਡਿਆਂ ਦੀ ਕਲਾਸ, ਨਹਿਰ 'ਚ ਛਾਲ ਮਾਰਦੇ ਵੇਖ ਸੜਕ ਤੇ ਹੀ ਰੁਕੇ ਕੁਲਵੰਤ ਸਿੰਘ, ਮੁੰਡਿਆਂ ਨੂੰ ਸਮਝਾਇਆ ਤੇ ਮੰਗਵਾਈ ਮਾਫੀ। ਆਈਆਈਐਮ ਅੰਮ੍ਰਿਤਸਰ ਦੇ ਵਿਦਿਆਰਥੀਆਂ ਦਾ ਪ੍ਰਦਰਸ਼ਨ, ਹੋਸਟਲ 'ਚ ਏਸੀ ਦੀ ਮੰਗ ਤੇ ਅਨੋਖਾ ਪ੍ਰਦਰਸ਼ਨ, ਮੈਸ 'ਚ ਸੌ ਕੀਤਾ ਵਿਦਿਆਰਥੀਆਂ ਨੇ ਇਹ ਅਨੋਖਾ ਪ੍ਰਦਰਸ਼ਨ। ਮੁੱਖ ਮੰਤਰੀ ਮਾਨ ਦੇ ਨਵੇਂ ਬੰਗਲੇ ਦੀ ਡੈਂਟਿੰਗ ਪੇਂਟਿੰਗ ਸ਼ੁਰੂ, ਪਰਿਵਾਰ ਸਣੇ ਹੋਣਗੇ ਸ਼ਿਫਟ, ਵਿਧਾਨ ਸਭਾ ਉਪ ਚੋਣਾਂ ਦੀਆਂ ਤਿਆਰੀਆਂ। ਤਰਨਤਾਰਨ 'ਚ ਘਰ ਵੜ ਹੋਈ ਗੁੰਡਾਗਰਦੀ, ਔਰਤਾਂ ਨੂੰ ਕੀਤਾ ਤੰਗ, ਘਰ 'ਚ ਕੀਤੀ ਭੰਨ ਤੋੜ, ਪੁਰਾਣੀ ਰੰਜਿਸ਼ ਕਰਕੇ ਹੋਈ ਵਾਰਦਾਤ। ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਟਰੈਕਟਰ ਰੇਸ ਹੋ ਰਹੀ ਸੀ ਤੇ ਅਚਾਨਕ ਇੱਕ ਟਰੈਕਟਰ ਬੇਕਾਬੂ ਹੋ ਕੇ ਲੋਕਾਂ ਦੀ ਭੀੜ ਦੇ ਵਿੱਚ ਵੜ ਜਾਂਦਾ ਹੈ, ਜਿਸ ਤੋਂ ਬਾਅਦ ਪੂਰੀ ਥਾਂ ਤੇ ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਵੀ ਬੇਹੱਦ ਡਰਾਉਣੀਆਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰਦੀ ਹੈ, ਉੱਥੇ ਜਿੰਨੇ ਵੀ ਲੋਕ ਸੀਗੇ ਸਾਰੇ ਬੇਹੱਦ ਜ਼ਿਆਦਾ ਡਰ ਜਾਂਦੇ ਨੇ। ਤਾਂ ਰੇਸ ਦੇ ਦੌਰਾਨ ਅਜਿਹਾ ਹੁੰਦਾ ਹੈ, ਟਰੈਕਟਰ ਬੇਕਾਬੂ ਹੋ ਕੇ ਲੋਕਾਂ ਦੇ ਵਿੱਚ ਵੜ ਜਾਂਦਾ ਹੈ। ਪੰਜਾਬ ਦੇ ਜਲੰਧਰ ਦੇ ਨਾਲ ਲੱਗਦੇ ਫਗਵਾੜਾ ਦੇ ਵਿੱਚ ਟਰੈਕਟਰ ਤੇ ਸਟੰਟ ਕਰਦੇ ਵੇਲੇ ਹਾਦਸਾ ਹੋ ਗਿਆ। ਟਰੈਕਟਰ ਰੇਸ ਹੋ ਰਹੀ ਸੀ, ਜਿਸ ਦੌਰਾਨ ਇਹ ਘਟਨਾ ਵਾਪਰੀ ਹੈ। ਤਾਂ ਦੱਸ ਦਈਏ ਕਿ ਇੱਕ ਸ਼ਖਸ ਦਾ ਟਰੈਕਟਰ ਅਚਾਨਕ ਬੇਕਾਬੂ ਹੋ ਜਾਂਦਾ ਹੈ। ਉਸਨੇ ਰੇਸ ਦੇਖਣ ਆਏ ਕਿਨਾਰੇ ਤੇ ਖੜੇ ਲੋਕਾਂ ਨੂੰ ਦਰੜ ਦਿੱਤਾ ਹੈ। ਘਟਨਾ ਦੇ ਵਿੱਚ ਕਰੀਬ 5 ਲੋਕ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪੂਰੀ ਘਟਨਾ ਦੇ ਕੁਝ ਦਿਲ ਦਹਿਲਾਉਣ ਵਾਲੀਆਂ ਵੀਡੀਓਜ਼ ਵੀ ਨੇ। ਫਿਲਹਾਲ ਫਗਵਾੜਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਫਗਵਾੜਾ ਨੇ ਮੌਕੇ ਤੇ ਪਹੁੰਚ ਕੇ 3 ਟਰੈਕਟਰ ਜ਼ਬਤ ਕੀਤੇ ਨੇ। ਹਾਲਾਂਕਿ ਘਟਨਾ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣੀਆਂ ਹਲੇ ਬਾਕੀ ਨੇ। ਲੁਧਿਆਣਾ ਦੇ ਵਿੱਚ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਕੁਝ ਮੁੰਡਿਆਂ ਦੀ ਜੰਮ ਕੇ ਕਲਾਸ ਲਗਾਈ ਗਈ ਹੈ। ਇਸ ਦਾ ਕਾਰਨ ਰਿਹਾ ਕਿ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਐਮਐਲਏ ਨਹਿਰ ਵਾਲੀ ਰੋਡ ਤੋਂ ਲੰਘ ਰਹੇ ਹੁੰਦੇ ਨੇ, ਤਾਂ ਅਚਾਨਕ ਧਿਆਨ ਪੈਂਦਾ ਹੈ ਕਿ ਕੁਝ ਮੁੰਡੇ ਨਹਿਰ ਦੇ ਤੇਜ਼ ਪਾਣੀ ਵਾਲੇ ਵਹਾਅ ਦੇ ਵਿੱਚ ਛਲਾਂਗ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਜਿਸ ਨੂੰ ਦੇਖ ਕੇ ਉੱਥੇ ਹੀ ਰੁਕ ਜਾਂਦੇ ਨੇ ਅਤੇ ਉਹਨਾਂ ਮੁੰਡਿਆਂ ਨੂੰ ਬਾਹਰ ਬੁਲਾਇਆ ਜਾਂਦਾ ਹੈ ਤੇ ਉਹਨਾਂ ਨੂੰ ਜੰਮ ਕੇ ਸੁਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮੁੰਡਿਆਂ ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਦੁਬਾਰਾ ਤੋਂ ਅਜਿਹਾ ਨਹੀਂ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਵਿਧਾਇਕ ਦਾ ਕਹਿਣਾ ਸੀ ਕਿ ਅਜਿਹਾ ਕਰਕੇ ਉਹ ਜੋ ਮੁੰਡੇ ਨੇ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਰਹੇ ਨੇ, ਜਿਸ ਨੂੰ ਲੈ ਕੇ ਇਹ ਸਾਰਾ ਕੁਝ ਹੁੰਦਾ ਹੈ। ਫਿਲਹਾਲ ਮੁੰਡਿਆਂ ਦੇ ਵੱਲੋਂ ਗਲਤੀ ਮੰਨੀ ਗਈ ਹੈ ਅਤੇ ਦੁਬਾਰਾ ਅਜਿਹਾ ਨਾ ਕਰਨ ਦੀ ਵੀ ਗੱਲ ਕੀਤੀ ਗਈ ਹੈ।
ਵੱਧਦੀ ਗਰਮੀ ਦੇ ਵਿਚਾਲੇ ਰਾਹਤ ਪਾਉਣ ਦੇ ਲਈ ਅਕਸਰ ਲੋਕ ਨਹਿਰਾਂ ਤੇ ਨਦੀਆਂ ਦੇ ਵਿੱਚ ਛਲਾਂਗਾਂ ਲਗਾਉਂਦੇ ਨੇ, ਪਰ ਉਹ ਨਹੀਂ ਜਾਣਦੇ ਕਿ ਇਸ ਚੱਕਰ ਦੇ ਵਿੱਚ ਉਹ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਰਹੇ ਨੇ। ਲੁਧਿਆਣਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ 6 ਲੋਕ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਡੁੱਬ ਗਏ ਨੇ। ਇਸ ਵਿਚਾਲੇ aam aadmi party ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਜਦ ਕੁਝ ਮੁੰਡਿਆਂ ਨੂੰ ਅਜਿਹਾ ਕਰਦੇ ਦੇਖਿਆ ਤੇ ਉਹਨਾਂ ਨੂੰ ਨਹਿਰ ਚੋਂ ਬਾਹਰ ਕੱਢਿਆ, ਫਿਰ ਉਹਨਾਂ ਨੂੰ ਜੰਮ ਕੇ ਕਲਾਸ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਕੁਲਵੰਤ ਸਿੰਘ ਸਿੱਧੂ ਦਾ ਸਖਤ ਰਵੱਈਆ ਦੇਖ ਕੇ ਜੋ ਮੁੰਡੇ ਹੁੰਦੇ ਨੇ ਮਾਫੀ ਵੀ ਮੰਗਦੇ ਨੇ ਅਤੇ ਅਜਿਹਾ ਦੁਬਾਰਾ ਨਾ ਕਰਨ ਦੀ ਗੱਲ ਆਖਦੇ ਨੇ। ਕੁਝ ਵਿਦਿਆਰਥੀਆਂ ਦੇ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਦੱਸਦੇ ਕਿ ਇਹ ਵਿਦਿਆਰਥੀ IIM Amritsar ਦੇ ਵਿੱਚ ਪੜ੍ਹਦੇ ਨੇ ਤਾਂ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਏਸੀ ਨੂੰ ਲੈ ਕੇ। ਹੋਸਟਲ ਦੇ ਵਿੱਚ ਏਸੀ ਲਗਵਾਉਣ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤਾਂ ਪ੍ਰਦਰਸ਼ਨ ਇੰਨਾ ਅਨੋਖਾ ਹੁੰਦਾ ਹੈ ਕਿ ਇਹ ਜੋ ਵਿਦਿਆਰਥੀ ਨੇ ਪੂਰੀ ਰਾਤ ਮੈਸ ਦੇ ਵਿੱਚ ਸੌਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਐਕਸ ਤੇ ਲੋਕਾਂ ਦੇ ਵੱਲੋਂ ਇਹ ਵੀਡੀਓ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਸਾਰਿਆਂ ਦੇ ਸਾਹਮਣੇ ਗੱਲ ਆਉਂਦੀ ਹੈ ਕਿ ਏਸੀ ਦੀ ਮੰਗ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਦੇ ਵਿੱਚ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਤਾਪਮਾਨ ਜੋ ਹੈ 45 ਡਿਗਰੀ ਤੋਂ ਪਾਰ ਹੋ ਚੁੱਕਾ ਹੈ, ਪਰ IIM Amritsar ਦੇ ਹੋਸਟਲ ਦੇ ਵਿੱਚ ਰਹਿਣ ਵਾਲੇ ਸਟੂਡੈਂਟਸ ਨੂੰ ਏਅਰ ਕੰਡੀਸ਼ਨਰ ਯਾਨੀ ਏਸੀ ਦੀ ਸੁਵਿਧਾ ਨਹੀਂ ਮਿਲ ਰਹੀ। ਅਜਿਹੇ ਦੇ ਵਿੱਚ ਉੱਥੋਂ ਦੇ ਸਟੂਡੈਂਟਸ ਨੇ ਪ੍ਰਬੰਧਨ ਦਾ ਧਿਆਨ ਆਪਣੇ ਵੱਲ ਦਿਵਾਉਣ ਦੇ ਲਈ ਅਲੱਗ ਹੀ ਤਰੀਕੇ ਦਾ ਵਿਰੋਧ ਜਤਾਇਆ। ਉਹਨਾਂ ਨੇ ਹੋਸਟਲ ਦੇ ਮੈਸ ਦੇ ਵਿੱਚ ਜਾ ਕੇ ਵਿਰੋਧ ਕੀਤਾ, ਜਿਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਲੋਕਾਂ ਦੇ ਵਿਚਾਲੇ ਇਹ ਚਰਚਾ ਦਾ ਕਾਫੀ ਜ਼ਿਆਦਾ ਵਿਸ਼ਾ ਬਣ ਗਿਆ। ਹਾਲਾਂਕਿ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਸੰਸਥਾਨ ਨੇ ਦੱਸਿਆ ਕਿ ਸਟੂਡੈਂਟਸ ਦੇ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਕੀਤੀ ਗਈ, ਪਰ ਉਹਨਾਂ ਨੇ ਹੋਸਟਲ ਕਿਰਾਏ ਤੇ ਲੈ ਰੱਖੇ ਨੇ। ਹੋਸਟਲ ਦੇ ਵਿੱਚ ਬਿਜਲੀ ਲਾਈਨ ਹੈਵੀ ਵੋਲਟੇਜ ਸਹਿਣ ਦੇ ਲਈ ਸਕਸ਼ਮ ਨਹੀਂ ਹੈ, ਜਿਸ ਦੇ ਚੱਲਦੇ ਕੂਲਰ ਲਗਾ ਦਿੱਤੇ ਗਏ ਨੇ, ਪਰ ਏਸੀ ਨਹੀਂ ਲਗਾਇਆ ਗਿਆ, ਜਿਸ ਨੂੰ ਲੈ ਕੇ ਹੁਣ ਏਸੀ ਦੀ ਮੰਗ ਨੂੰ ਵੀ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹੁਣ ਜੋ ਜਲੰਧਰ ਦੇ ਵਿੱਚ ਕੈਂਟ ਇਲਾਕੇ 'ਚ ਕਿਰਾਏ ਤੇ ਘਰ ਲਿਆ ਗਿਆ, ਉਸ ਦੀ ਡੈਂਟਿੰਗ ਪੇਂਟਿੰਗ ਸ਼ੁਰੂ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜੋ ਉਪ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਮਨੀ ਚੋਣਾਂ ਨੂੰ ਲੈ ਕੇ ਤਾਂ ਆਪਣੇ ਪਰਿਵਾਰ ਦੇ ਨਾਲ ਉੱਥੇ ਜਲਦ ਹੀ ਸ਼ਿਫਟ ਹੋਣਗੇ। ਪੰਜਾਬ ਦੇ ਜਲੰਧਰ ਪੱਛਮ ਵਿਧਾਨ ਸਭਾ ਇਲਾਕੇ ਦੇ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਦੇ ਲਈ ਸੀਐਮ bhagwant mann ਨੇ ਜਲੰਧਰ ਕੈਂਟ ਇਲਾਕੇ ਦੇ ਵਿੱਚ ਇੱਕ ਮਕਾਨ ਕਿਰਾਏ ਤੇ ਲੈਣ ਦਾ ਫੈਸਲਾ ਕੀਤਾ। ਉਸ ਮਕਾਨ ਦੇ ਵਿੱਚ ਸ਼ਿਫਟ ਹੋਣ ਦੇ ਲਈ ਸੀਐਮ ਮਾਨ ਨੇ ਕੰਮ ਸ਼ੁਰੂ ਕਰਵਾ ਦਿੱਤਾ। ਮਕਾਨ ਦੇ ਸਾਹਮਣੇ ਤੋਂ ਗੁਜ਼ਰਨ ਵਾਲੀ ਸੜਕ ਦੀ ਮੁਰੰਮਤ ਕਰ ਦਿੱਤੀ ਗਈ ਹੈ। ਹੁਣ ਮਕਾਨ ਨੂੰ ਫਿਨਿਸ਼ਿੰਗ ਟੱਚ ਦੇਣ ਦਾ ਕੰਮ ਚਾਲੂ ਹੈ। ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਭੈਣ ਮਨਪ੍ਰੀਤ ਕੌਰ ਵੀ ਉਹਨਾਂ ਦੇ ਨਾਲ ਇਸ ਮਕਾਨ ਦੇ ਵਿੱਚ ਰਹਿਣ ਆਉਣਗੀਆਂ। ਡੈਂਟਿੰਗ ਪੇਂਟਿੰਗ ਪੂਰੇ ਹੁੰਦੇ ਹੀ ਸੀਐਮ ਮਾਨ ਦੀਪਨਗਰ ਸਥਿਤ ਉਸ ਮਕਾਨ ਦੇ ਵਿੱਚ ਸ਼ਿਫਟ ਹੋ ਜਾਣਗੇ।
ਪੰਜਾਬ ਦੇ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਵੱਧਦੇ ਜਾ ਰਹੇ ਨੇ। ਹੁਣ ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਕੁਝ ਬਦਮਾਸ਼ਾਂ ਦੇ ਵੱਲੋਂ ਵੜ ਕੇ ਗੁੰਡਾਗਰਦੀ ਕੀਤੀ ਗਈ ਹੈ। ਮਹਿਲਾਵਾਂ ਦੇ ਨਾਲ ਵੀ ਚੰਗਾ ਵਿਵਹਾਰ ਨਹੀਂ ਕੀਤਾ ਗਿਆ ਅਤੇ ਘਰ ਦਾ ਸਮਾਨ ਵੀ ਤੋੜਿਆ ਗਿਆ, ਮਹਿਲਾਵਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਇਹ ਸਾਰੀ ਜੋ ਘਟਨਾ ਹੈ ਪੁਰਾਣੀ ਰੰਜਿਸ਼ ਦੇ ਚੱਲਦੇ ਵਾਪਰੀ ਹੈ, ਅਜਿਹਾ ਜੋ ਹੈ ਪਰਿਵਾਰ ਦਾ ਕਹਿਣਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ, ਪੂਰੇ ਘਰ ਦਾ ਸਮਾਨ ਖਿਲਾਰ ਦਿੱਤਾ ਗਿਆ। ਤਰਨਤਾਰਨ ਦੇ ਥਾਣਾ ਸਦਰ ਖੇਤਰ ਦੇ ਵਿੱਚ ਚੁਤਾਲਾ ਪਿੰਡ 'ਚ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕੁਝ ਲੋਕਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਘਰ ਦੇ ਸਮਾਨ ਦੀ ਭੰਨਤੋੜ ਕੀਤੀ ਹੈ। ਮੁਲਜ਼ਮਾਂ ਨੇ ਮਹਿਲਾਵਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਅਤੇ ਮਾਰਕੁੱਟ ਦੇ ਵੀ ਇਲਜ਼ਾਮ ਲਗਾਏ ਗਏ ਨੇ। ਪੀੜਤ ਲੋਕਾਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ 11 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਅਤੇ ਕਾਰਵਾਈ ਸ਼ੁਰੂ ਕੀਤੀ ਹੈ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਰਾਣੀ ਦੁਸ਼ਮਣੀ ਦੇ ਕਰਕੇ ਮੁਲਜ਼ਮਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੁਲਜ਼ਮਾਂ ਨੇ ਘਰ ਦੇ ਬਜ਼ੁਰਗ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਸੋ ਇਹ ਸਨ ਪੰਜਾਬ ਦੀਆਂ ਕੁਝ ਮੁੱਖ ਖਬਰਾਂ। ਅਜਿਹੀਆਂ ਹੋਰਨਾਂ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਚੈਨਲ ਹਮਦਰਦ ਟੀਵੀ ਦੇ ਨਾਲ।